ਨਾਮ ਸਾਈਂ ਜੀ। ਲਓ, ਆਓ ਲੱਕ ਫੜਿਆ ਕਿ ਘੁੱਟ ਕੇ ਨਾ ਫੜ ਵੈਰੀਆ, ਲੱਕ ਟੁੱਟ ਜੂ ਚਰੀ ਦਾ ਟਾਂਡਾ। ਹਾਏ ਘੁੱਟ ਕੇ ਨਾ ਫੜ ਵੈਰੀਆ, ਲੱਕ ਟੁੱਟ ਜੂ ਚਰੀ ਦਾ ਟਾਂਡਾ, ਕਿ ਫੜ ਕੇ ਤੇ ਰੋੜੀ ਐ। ਹਾਏ ਨਾਲੇ ਮੇਰਾ ਛੱਲਾ ਲਾਹ ਲਿਆ, ਨਾਲੇ ਉਂਗਲ ਮਰੋੜੀ ਐ। ਆਹ ਨਾਲੇ ਮੇਰਾ ਛੱਲਾ ਲਾਹ ਲਿਆ, ਉਂਗਲ ਮਰੋੜੀ ਐ। ਆਹ ਗੱਲਾਂ ਵੱਖਰੀਆਂ, ਗੱਲਾਂ ਵੱਖਰੀਆਂ। ਲਓ ਪੱਟੀ ਵਾਲਾ, ਪੱਟੀ ਵਾਲਾ ਗੱਲਾਂ ਵੱਖਰੀਆਂ ਕਰਦਾ ਹੈ, ਗੱਲਾਂ ਵੱਖਰੀਆਂ। ਆਹ ਛੇੜੋ ਕਹਾਣੀ।
ਵਾਹ, ਉਧਰ ਸਾਡੇ ਦਰਮਿਆਨ ਸਾਈ ਗੁਰਨਾਮ ਚੀਮਾ ਜੀ ਪੁੱਜੇ ਹੈ, ਵੱਡਾ ਧੰਨਵਾਦ ਹੈ। ਮਨਦੀਪ ਗੁਰਾਇਆ ਪੁੱਜਿਆ ਹੋਇਆ ਹੈ ਔਰ ਅੱਜ ਦੇ ਕੁਸ਼ਤੀ ਦੰਗਲ ਦੇ ਉੱਤੇ ਸਾਡੇ ਭਰਾਵਾਂ ਦਾ ਵੱਡਾ ਧੰਨਵਾਦ ਹੈ। ਨਾਲ ਮਾਨੀ ਅੱਤੇ ਵਾਲੀ ਪੁੱਜਿਆ ਹੋਇਆ ਹੈ। ਅੱਜ ਦੇ ਇਸ ਮਹਾਨ ਕੁਸ਼ਤੀ ਦੰਗਲ ਦੇ ਉੱਤੇ welcome ਆਖਦੇ ਆ। ਵੱਡੀ ਕੁਸ਼ਤੀ ਜਿਹੜੀ ਚੱਲ ਰਹੀ ਹੈ, ਦੁਨੀਆ ਦੇ ਵੱਡੇ ਮੱਲ ਭਿੜ ਰਹੇ ਆ, ਦੇਖੋ ਕੀ ਬਣਦਾ, ਕੀ ਜੁੜਦਾ ਹੈ। ਭੋਲੂ ਮਹਾਰਾਸ਼ਟਰ ਔਰ ਦੂਸਰੇ ਪਾਸੇ ਜੱਸਾ ਪਹਿਲਵਾਨ ਪੱਟੀ, ਕਿ ਖਾਧੀ ਮਿਹਨਤਾਂ ਦੀ ਜਿਹਨੇ ਖਾਟੀ। ਇੱਕ ਪਾਸੇ ਆ ਭੋਲੂ ਮਹਾਰਾਸ਼ਟਰ ਤੇ ਦੂਸਰੇ ਪਾਸੇ ਜੱਸਾ ਪਹਿਲਵਾਨ ਪੱਟੀ। ਦੁਨੀਆ ਦੇ ਬਿਹਤਰੀਨ ਪਹਿਲਵਾਨਾਂ ਦੇ ਵਿੱਚੋਂ ਨਾਮ ਹੈ ਔਰ ਅੱਜ ਦੀ ਦੁਨੀਆ ਦਾ ਰਾਇਲ ਹੀਰੋ ਕਹਿ ਦਈਏ ਔਰ ਦੁਨੀਆ ਦੇ ਵੱਡੇ ਖਿਤਾਬ ਪਹਿਲਵਾਨ ਨੇ ਆਪਣੇ ਨਾਮ ਕੀਤੇ ਹੈ ਔਰ ਅੱਜ ਦੇ ਕੁਸ਼ਤੀ ਦੰਗਲ ਦੇ ਉੱਤੇ ਰਾਇਲ ਮਾਡਲ ਬਣ ਕੇ ਆਇਆ ਹੈ ਔਰ ਵਰਲਡ ਦੀਆਂ ਕੁਸ਼ਤੀਆਂ ਦੇ ਵੱਡੇ ਰਿਕਾਰਡ ਬਣਾਏ ਹੈ। ਕਦੇ ਪ੍ਰਿਥਵੀ ਰਾਜ ਪਹਿਲਵਾਨ ਦੇ ਨਾਲ ਸਿਰੇ ਹੁੰਦੇ ਆ, ਕਦੇ ਸੋਨੂ ਨਾਲ ਸਿਰੇ ਹੁੰਦੇ ਆ, ਕਦੇ ਭੁਪਿੰਦਰ ਨਾਲ ਬੱਲੇ ਬੱਲੇ ਹੁੰਦੀ ਹੈ, ਆਹ ਕਦੇ ਪ੍ਰਿਤਪਾਲ ਨਾਲ ਰਿਕਾਰਡ ਬਣਦੇ ਆ। ਇਸ ਮੱਲ ਦੇ ਦੁਨੀਆ ਤੇ ਚਰਚੇ ਆ। ਇਹਦੇ ਦੋਹੇ ਗੋਡੇ, ਦੋਹੇ ਗਿੱਟੇ, ਦੋਹੇ ਮੋਢੇ ਔਰ ਜੇ ਗੱਲ ਕਰੀਏ ਸਾਰੇ ਸਰੀਰ ਦਾ ਹੀ, ਜੇ ਗੱਲ ਕਰਾਂ ਸਾਰੇ ਦਾ ਆਪਰੇਸ਼ਨ ਹੋਇਆ, ਸਾਰੇ ਨਿਕਲ ਨਿਕਲ ਕੇ ਦੁਬਾਰੇ ਪਏ ਹੋਏ ਆ। ਅਗਰ ਜੇ ਹੋਰ ਕੋਈ ਹੁੰਦਾ ਤਾਂ ਹੁਣ ਨੂੰ ਕੱਦੀ ਪਹਿਲਵਾਨੀ ਛੱਡ ਕੇ ਹੋਰ ਕੰਮਾਂ 'ਚ ਵੜ ਜਾਣਾ ਸੀ, ਪਰ ਪਹਿਲਵਾਨ ਦੀ ਜੀਦਾਰੀ ਦੇਖੋ, ਅੱਜ ਵੀ ਰਿਕਾਰਡ ਕਾਇਮ ਹੈ। ਜੱਸੇ ਜੱਟ ਦੇ ਨਾਂ ਤੇ ਤਾੜੀ ਬਣਦੀ ਹੈ, ਜ਼ਰੂਰ ਮਾਰ ਦਿਆ ਕਰੀਏ, ਕਿਉਂਕਿ ਜੂੜੇ ਵਾਲੇ ਪਹਿਲਵਾਨ।
ਤਾੜੀ ਬਣਦੀ ਹੈ, ਤਾੜੀ ਬਣਦੀ ਹੈ ਕਿ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਉਹ ਡੋਲਿਆਂ ਨੂੰ ਜਿਹਦੇ ਹੱਥ ਨਾ ਪੈਂਦੇ। ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ, ਜਦੋਂ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਵਿੱਚ ਮੈਦਾਨ ਦੇ ਵਕਦੇ ਆ, ਜਦੋਂ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਵਿੱਚ ਮੈਦਾਨ ਦੇ ਵਕਦੇ ਆ।
ਵਾਕਈ ਚੱਲਦਾ ਹੋਇਆ ਵੱਡਾ। ਆਹੋ, ਜੱਸਿਆ ਬੱਲੇ ਬੱਲੇ ਕਰਾ ਦਿੱਤੀ ਹੈ।
ਕਿ ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹ ਜੀ ਵਾਹ, ਬਹੁਤ ਵਧੀਆ ਜਿਹੜਾ ਮੇਲਾ।